ਜੁੜੇ ਹੋਏ ਨੇ ਨੈਸ਼ਨਲ ਹਾਈਵੇ Dera Baba Nanak ਤੋਂ। ਮਨੋਜ, ਇੱਥੇ ਨੈਸ਼ਨਲ ਹਾਈਵੇ ਦੀਆਂ ਕੀ ਕੁਝ ਤਸਵੀਰਾਂ, ਕਿਉਂਕਿ ਬੀਤੇ ਕੱਲ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਰਾਵੀ ਦਰਿਆ ਨੇ ਪੂਰਾ ਕਹਿਰ ਮਚਾਇਆ ਸੀ, ਕਈ ਪਿੰਡ ਉਸ ਦੀ ਚਪੇਟ 'ਚ ਆਏ ਸੀ, ਡੁੱਬ ਗਏ ਸੀ, ਕਈ ਤਰ੍ਹਾਂ ਦਾ ਵੱਡੇ ਪੱਧਰ ਤੇ ਨੁਕਸਾਨ ਵੀ ਹੋਇਆ ਸੀ। ਮੌਜੂਦਾ ਤਸਵੀਰਾਂ ਜਾਣਨੀਆਂ ਚਾਹਾਂਗੇ। ਹਾਲਾਂਕਿ ਐਨਡੀਆਰਐਫ ਦੇ ਕਈ ਜੋ ਮੁਲਾਜ਼ਮ ਨੇ ਅਸੀਂ ਤਸਵੀਰਾਂ 'ਚ ਵੇਖ ਪਾ ਰਹੇ ਹਾਂ ਕਿ ਇਹਨਾਂ ਦੇ ਵੱਲੋਂ ਹੁਣ ਕੋਸ਼ਿਸ਼ ਕੀਤੀ ਜਾਏਗੀ ਕਿ ਜੋ ਲੋਕ ਫਸੇ ਹੋਏ ਨੇ ਪਿੰਡਾਂ 'ਚ ਉਹਨਾਂ ਨੂੰ ਰੈਸਕਿਊ ਕੀਤਾ ਜਾਏ।
ਦੇਖੋ ਸਰਬਜੋਤ, ਹੋਰ ਵੀ ਤਸਵੀਰਾਂ ਹੁਣ ਭਿਆਨਕ ਹੁੰਦੀ ਨਜ਼ਰ ਆ ਰਹੀ ਹੈ, ਕਿਉਂਕਿ ਨੈਸ਼ਨਲ ਹਾਈਵੇ ਗੁਰਦਾਸਪੁਰ ਡੇਰਾ ਬਾਬਾ ਨਾਨਕ ਦੇ ਮੇਨ ਰੋਡ ਤੇ ਅਸੀਂ ਮੌਜੂਦ ਹੈ ਤੇ ਹਾਲਾਤ ਤੁਸੀਂ ਦੇਖੋ ਕਿ ਇਹ ਮੇਨ ਹਾਈਵੇ ਹੈ ਜਿੱਥੇ ਪਾਣੀ ਦਾ ਫਲੋ ਲਗਾਤਾਰ ਵੱਧਦਾ ਜਾ ਰਿਹਾ ਹੈ। ਔਰ ਜੋ ਤੁਸੀਂ ਜਿੱਥੇ ਵੀ ਨਜ਼ਰ ਮਾਰੋ ਨੇੜੇ ਤੇੜੇ, ਤੁਸੀਂ ਜਿੱਥੇ ਮੇਨ ਹਾਈਵੇ ਹੈ, ਮੇਨ ਹਾਈਵੇ 'ਚ ਹੁਣ ਪਾਣੀ ਦਾ ਜਿਹੜਾ ਬਹਾਵ ਹੈ, ਜਿਹੜਾ ਪਾਣੀ ਦਾ ਪੱਧਰ ਹੈ, ਉਹ ਲਗਾਤਾਰ ਵੱਧਦਾ ਜਾ ਰਿਹਾ ਔਰ ਅੱਗੇ ਇਹ ਕਨੈਕਟੀਵਿਟੀ ਜਿਹੜੀ ਹੈ ਉਹ ਬੰਦ ਕਰ ਦਿੱਤੀ ਗਈ ਹੈ, ਟੁੱਟ ਗਈ ਹੈ, ਯਾਨੀ ਕਿ ਆਵਾਜਾਈ ਪੂਰੀ ਤਰ੍ਹਾਂ ਬੰਦ ਕਰ ਦਿੱਤੀ ਗਈ ਹੈ। ਇਹ ਮੇਨ ਹਾਈਵੇ ਦੀ ਤਸਵੀਰਾਂ ਨੇ, ਕਿਉਂਕਿ ਪਾਣੀ ਦਾ ਜਿਹੜਾ, ਕਿਉਂਕਿ ਦੇਖੋ ਕੱਲ ਥੋੜਾ ਘੱਟ ਸੀਗਾ ਪਾਣੀ ਚਾਰ ਤੋਂ ਪੰਜ ਫੁੱਟ, ਕਿਉਂਕਿ ਮੇਨ ਹਾਈਵੇ ਤੇ ਨਹੀਂ ਪਹੁੰਚਿਆ ਸੀਗਾ, ਲੇਕਿਨ ਅੱਜ ਜੇ ਅਸੀਂ ਗੱਲ ਕਰ ਲਈਏ ਹੁਣ ਦੇ ਇਹ ਹਾਲਾਤ ਨੇ ਕਿ ਮੇਨ ਹਾਈਵੇ ਤੇ ਪਾਣੀ ਪਹੁੰਚ ਚੁੱਕਿਆ ਹੈ। ਇਹ ਤਸਵੀਰਾਂ ਥੋੜਾ ਜਿਹਾ ਜ਼ੂਮ ਕਰਕੇ ਅਮਨ ਤੁਸੀਂ ਦਿਖਾਓ ਕਿ ਨਾਲ ਲੱਗਦੀ ਜਿਹੜਾ ਖੇਤ ਨੇ ਉੱਥੇ ਹੁਣ ਪਾਣੀ ਦਾ ਜਿਹੜਾ ਫਲੋ ਹੈ ਉਹ ਵੀ ਬਹੁਤ ਜ਼ਿਆਦਾ ਜਿਹੜਾ ਹੈਗਾ ਉਹ ਫਲੋ ਜ਼ਿਆਦਾ ਵੱਧਦਾ ਨਜ਼ਰ ਆ ਰਿਹਾ ਹੈ, ਕਿਉਂਕਿ ਔਰ ਉਸੇ ਪਾਸੇ ਬਿਲਕੁਲ ਦੂਜੇ ਪਾਸੇ ਹੀ ਜਿਹੜੇ ਲੋਕ ਫਸੇ ਹੋਏ ਨੇ, ਕਈ ਪਿੰਡਾਂ ਦੇ ਜਿਹੜੇ ਲੋਕ ਫਸੇ ਹੋਏ ਨੇ, ਜਿਨ੍ਹਾਂ ਨੂੰ ਹੁਣ ਦੇਖੋ ਆਰਮੀ ਦੀ ਟੀਮਾਂ ਇੱਥੇ ਨੇੜੇ ਤੇੜੇ ਦੇ ਜਿਹੜੇ ਪਿੰਡ ਹੈ, ਕਿਉਂਕਿ ਕਨੈਕਟੀਵਿਟੀ ਤਾਂ ਬੰਦ ਹੋ ਚੁੱਕੀ ਹੈ, ਕਨੈਕਟੀਵਿਟੀ ਪੂਰੀ ਤਰ੍ਹਾਂ ਸੇ ਬੰਦ ਹੋ ਚੁੱਕੀ ਹੈ, ਕਿਉਂਕਿ ਬਹੁਤ ਜ਼ਿਆਦਾ ਜਿਹੜਾ ਖਤਰਾ ਹੈ, ਕਿਉਂਕਿ ਪਾਣੀ ਦਾ ਜਿਹੜਾ ਬਹਾਵ ਹੈ ਉਹ ਲਗਾਤਾਰ ਵੱਧ ਰਿਹਾ। ਇਸ ਕਰਕੇ ਹੁਣ ਕਨੈਕਟੀਵਿਟੀ ਬੰਦ ਕਰ ਦਿੱਤੀ ਗਈ ਹੈ। ਐਨਡੀਆਰਐਫ ਦੀ, ਆਰਮੀ ਦੀ ਟੀਮਾਂ ਔਰ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਵੀ ਜ਼ਰੂਰ ਮਦਦ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਹਾਲਾਤ ਇਸ ਤਰ੍ਹਾਂ ਦੇ ਨੇ ਕਿ ਪਾਣੀ ਦਾ ਪੱਧਰ ਵਧਣ ਤੋਂ ਜਿਹੜੇ ਵੀ ਖੇਤ ਨੇ ਨੀਅਰ ਬਾਈ ਜਿਹੜਾ ਏਰੀਆ ਨੇ, ਔਰ ਖਾਸ ਤੌਰ ਤੇ ਹੁਣ ਤਾਂ ਮੇਨ ਹਾਈਵੇ ਤੇ ਹੀ ਇਸ ਤਰ੍ਹਾਂ ਦਾ ਲੈਵਲ ਜਿਹੜਾ ਉਹ ਪਾਣੀ ਦਾ ਲੈਵਲ ਲਗਾਤਾਰ ਵੱਧਦਾ ਜਾ ਰਿਹਾ, ਜੋ ਕਿ ਚਿੰਤਾ ਦੀ ਜਿਹੜਾ ਚਿੰਤਾ ਦਾ ਵਿਸ਼ਾ ਹੈ। ਇਸ ਕਰਕੇ ਜਿਹੜੇ ਵੀ ਲੋਕ ਪਿੰਡਾਂ ਦੇ ਵਿੱਚ ਫਸੇ ਹੋਏ ਨੇ, ਜਿਹੜੇ ਲੋਕ ਜਿਹਨੇ ਪਸ਼ੂ ਫਸੇ ਹੋਏ ਨੇ, ਉਹਨਾਂ ਨੂੰ ਵੀ ਹੁਣ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਐਨਡੀਆਰਐਫ ਦੀ ਜਿਹੜੀ ਟੀਮਾਂ ਨੇ ਉਹ ਉੱਥੇ ਤੱਕ ਪਹੁੰਚਣ, ਆਰਮੀ ਦੀ ਟੀਮਾਂ ਉੱਥੇ ਤੱਕ ਪਹੁੰਚ ਕੇ ਉਹਨਾਂ ਨੂੰ ਰਿਲੀਫ ਦੇਣ, ਉਹਨਾਂ ਨੂੰ ਰੈਸਕਿਊ ਕੀਤਾ ਜਾਏ, ਕਿਉਂਕਿ ਦੇਖੋ ਹੁਣ ਤਾਂ ਪਾਣੀ ਵੀ ਹਾਈਵੇ ਤੱਕ ਪਹੁੰਚ ਚੁੱਕਿਆ ਹੈ, ਯਾਨੀ ਕਿ ਹੁਣ ਤੁਸੀਂ ਜਿੱਥੇ ਦੇਖੋਗੇ, ਤੁਸੀਂ ਜਿੱਥੇ ਤੱਕ ਦੇਖੋਗੇ ਉੱਥੇ ਤੱਕ ਪਾਣੀ ਹੀ ਪਾਣੀ ਜਿਹੜਾ ਨਜ਼ਰ ਆਏਗਾ। ਇਹ ਤੁਸੀਂ ਦੇਖੋ, ਇਹ ਬਿਲਡਿੰਗ ਵੀ ਡੁੱਬ ਚੁੱਕੀ ਹੈ, ਪਾਣੀ ਦਾ ਲੈਵਲ ਤੁਸੀਂ ਦੇਖੋ ਕਿਸ ਤਰ੍ਹਾਂ ਲਗਾਤਾਰ ਵੱਧਦਾ ਜਾ ਰਿਹਾ ਹੈ। ਔਰ ਇਹ ਦੇਖੋ ਔਰ ਹੈਲੀਕਾਪਟਰ ਦੀ ਮਦਦ ਵੀ ਇੱਥੇ ਲਿੱਤੀ ਜਾ ਰਹੀ ਹੈ। ਤਸਵੀਰਾਂ ਜੇਕਰ ਅਮਨ ਕੈਚ ਕਰ ਸਕੋ ਕਿ ਪੂਰਾ ਉਹ ਪੂਰਾ ਜਿਹੜਾ ਜਿੱਥੇ ਜਿੱਥੇ ਤੁਸੀਂ ਦੇਖੋਗੇ ਉੱਥੇ ਬਿਲਕੁਲ ਪਿੱਛੇ ਪਿੰਡ ਨੇ, ਕਈ ਪਿੰਡ ਨੇ ਜਿਨ੍ਹਾਂ ਦੀ ਕਨੈਕਟੀਵਿਟੀ ਤਾਂ ਟੁੱਟ ਚੁੱਕੀ ਹੈ, ਲੇਕਿਨ ਕਈ ਲੋਕ ਵੀ ਪਿੰਡ ਦੇ ਜਿਹੜੇ ਲੋਕ ਨੇ ਉਹ ਵੀ ਫਸੇ ਹੋਏ ਨੇ, ਯਾਨੀ ਕਿ ਹੁਣ ਹਾਲਾਤ ਜਿਹੜੇ ਜ਼ਰੂਰ ਚਿੰਤਾਜਨਕ ਨੇ, ਕਿਉਂਕਿ ਕਈ ਲੋਕਾਂ ਦੇ ਫਸੇ ਹੋਣ ਕਾਰਨ ਕਾਫੀ ਜਿਹੜੀ ਰੈਸਕਿਊ ਹੈ ਉਹਨੂੰ ਵਧਾ ਦਿੱਤਾ ਗਿਆ ਹੈ। ਜਿਹੜੀ ਆਰਮੀ ਦੀ ਟੀਮਾਂ, ਐਨਡੀਆਰਐਫ ਦੀ ਟੀਮਾਂ, ਹੋਰ ਵੀ ਜਿਹੜੀ ਜਿਹੜੇ ਸਿੱਖ ਸੰਸਥਾਵਾਂ ਨੇ ਉਹਨਾਂ ਵੱਲੋਂ ਹੋਰ ਵੀ ਜਿਹੜਾ ਹੈਗਾ ਰੈਸਕਿਊ ਤੇਜ਼ ਕਰ ਦਿੱਤਾ ਗਿਆ, ਲੇਕਿਨ ਅੱਗੇ ਕਿਸੇ ਨੂੰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਹੈ ਕਿਉਂਕਿ ਕਨੈਕਟ ਕਿਉਂਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵੱਧ ਰਿਹਾ ਹੈ। ਪਾਣੀ ਦਾ ਲੈਵਲ ਵਧਣ ਕਾਰਨ ਕਾਫੀ ਜ਼ਿਆਦਾ ਜਿਹੜੀ ਦਿੱਕਤਾਂ ਵੀ ਆ ਰਹੀ ਹੈ ਆਉਣ ਜਾਣ ਚ। ਭਾਜੀ, ਇਹ ਜਿੰਨੇ ਕਿਹੜੇ ਕਿਹੜੇ ਪਿੰਡ ਨੇ ਅੱਗੇ ਜਿਹੜੇ ਲੱਗਦੇ ਨੇ ਜੋ ਕਿ ਹਜੇ ਫਿਲਹਾਲ ਕਾਫੀ ਉਹ ਹੋਏ ਨੇ?
ਇਹ ਹਰੀਮਾਬਾਦ ਪਿੰਡ ਆ ਭਾਜੀ ਆਪਣਾ, ਦੌਲਤਪੁਰ ਇੱਧਰ ਸਾਰੇ ਅ, ਡੇਢ ਗਵਾਰ ਆ ਭਾਜੀ, ਸਾਰੇ ਨੀਵੇਂ ਪਿੰਡ ਹੀ ਆ ਸਾਰੇ ਇੱਧਰ।
ਹੂੰ ਹੂੰ ਸਾਰੇ ਲੋਕ ਫਸੇ ਹੋਏ ਨੇ ਉੱਥੇ?
ਹਾਂਜੀ ਸਰ, ਉਧਰ ਹੀ ਆ ਪਾਣੀ, ਉਧਰ ਪਾਣੀ ਉਧਰ ਪੂਰਾ ਆ ਗਿਆ।
ਦਸ ਬਾਰਾਂ ਪਿੰਡ ਨੇ, ਇਹ ਸਾਰੇ ਹੀ ਫਸੇ ਜੇ।
ਹੂੰ ਹੂੰ
ਦਸ ਬਾਰਾਂ ਪਿੰਡ ਨੇ, ਬਾਰਾਂ ਬਾਰਾਂ ਤੇਰਾਂ ਤੇਰਾਂ ਫੁੱਟ ਪਾਣੀ ਹੈ ਸਾਰੇ ਹੀ।
ਤੇ ਉਹ ਜਾ ਵੀ ਨਹੀਂ ਸਕਦੇ, ਸਿਰਫ ਟੀਮਾਂ ਟੂਮਾਂ ਐਨਡੀਆਰਐਫ ਦੀ ਜਾ ਰਹੀਆਂ।
ਹਾਂਜੀ ਹਾਂਜੀ ਆ- ਹਾਂਜੀ, ਇਹ
ਆਰਮੀ।
ਹਾਂਜੀ,
ਸੁਸਾਇਟੀਆਂ ਆਈਆਂ ਨੇ, ਇਹ ਡੇ ਨੇ ਹੈਲਪ ਕਰਨ।
ਹੂੰ
ਐਨਡੀਆਰਐਫ ਵਾਲੇ ਨੇ, ਉਹਨਾਂ ਕੋਲ ਤੇਲ ਹੀ ਨਹੀਂ ਸਰਕਾਰ ਨੇ ਦਿੱਤਾ ਉਹਨਾਂ ਨੂੰ,
ਤੇਲ ਹੀ ਨਹੀਂ ਹੋ ਰਿਹਾ ਜੀ ਪੂਰਾ।
ਅੱਛਾ।
ਉਹ ਸਵੇਰ ਦੇ ਵਿਹਲੇ ਬੈਠੇ ਆ।
ਹੂੰ
ਉਹ ਪਹਿਲਾਂ ਜਾਣ।
ਉਹ ਐਸਡੀਐਮ ਤੇ ਐਸਐਸਪੀ, ਡੀਐਸਪੀ ਉਹ ਸਲਾਹਾਂ ਕਰਨ ਡੇ, ਤੁਹਾਨੂੰ ਕੱਲ ਵੀਹ ਲੀਟਰ ਤੇਲ ਦਿੱਤਾ ਸੀ, ਉਹ ਘੰਟੇ ਦਾ ਚਾਰ ਪੰਜ ਲੀਟਰ ਤੇਲ ਖਾਂਦੀ ਆ, ਤੇ ਵੀਹ ਲੀਟਰ ਤੇਲ ਨਾਲ ਕੱਲ ਵੀ ਚਲਾਈ ਉਹਨਾਂ ਨੇ, ਕਿੰਨੀਆਂ ਕਿ ਚਲਾਈ ਜਾਣੀਆਂ ਨੇ।
ਹੂੰ ਤੇ ਹੁਣ ਸੰਸਥਾਵਾਂ ਜਿਹੜੀ ਹੈਗੀ ਹੈ ਉਹ ਆਪਣੀ ਬੋਟ ਵਗੈਰਾ, ਮੋਟਰ ਬੋਟ ਲੈ ਕੇ ਜਾ ਰਹੇ।
ਹੁਣ ਉਹ ਵਿਚਾਰੇ ਸਵੇਰ ਦੇ ਸਰਕਾਰੀ ਬੰਦੇ ਨੇ। ਹਾਂਜੀ ਹਾਂਜੀ, ਉਹ ਬੋਟ ਲੈ ਕੇ ਆਏ ਨੇ, ਉਹ ਆਪਣੀ ਬੋਟ ਦੇ ਨਾਲ ਕੱਢਣ ਡੇ ਨੇ ਬੰਦੇ ਜਿਹੜੇ ਸੈਲਰਾਂ 'ਚ ਨੇ, ਚਾਹੇ ਜਿਹੜੇ ਆਪੋ ਇੱਧਰ ਇੱਕ ਸਕੂਲ ਆ ਕੇਰਲਾ, ਕੇਰਲਾ ਇੰਟਰਨੈਸ਼ਨਲ।
ਹੂੰ ਹੂੰ ਅੱਛਾ, ਹਾਂ, ਕੇਰਲਾ ਇੱਥੋਂ ਹੀ ਜਾ ਰਹੇ ਰੈਸਕਿਊ ਕਰਨ ਵਾਸਤੇ ਗਈ ਹੈ ਟੀਮਾਂ।
ਹਾਂਜੀ ਹਾਂਜੀ, ਇੱਥੇ ਜਾਣ ਡੇ, ਉੱਥੇ ਚਾਲੀ ਪੰਜਾਹ ਜਣੇ ਨੇ ਜਿਨ੍ਹਾਂ ਨੂੰ ਕੱਢਣ ਡੇ ਨੇ।
ਹੂੰ ਹੂੰ ਔਰ ਉਹਦੇ ਨਾਲ ਲੱਗਦੇ ਇਸ ਪਾਸੇ ਕਿਹੜੇ ਕਿਹੜੇ ਪਿੰਡ ਨੇ ਭਾਜੀ ਜਿਹੜੇ ਅਫੈਕਟਡ ਨੇ?
ਇੱਧਰ ਇੱਕ ਤੇ ਪੈ ਜਾਂਦਾ ਰਡਿਆਣਾ ਪੈ ਜਾਂਦਾ ਜੇ, ਸ਼ਾਲ ਅਹ ਅਗਵਾਨ ਪੈ ਜਾਂਦਾ, ਸ਼ਾਲੇ ਚੱਕ, ਬਰੀਲਾ, ਇੱਧਰ ਸਾਰੇ ਪਿੰਡ ਇੱਧਰ ਪੈ ਜਾਂਦੇ ਜੀ।
ਹੂੰ ਭਾਜੀ, ਪਾਣੀ ਦਾ ਬਹਾਵ ਵੱਧ ਰਿਹਾ ਹੈ।
ਹਾਂਜੀ ਹਾਂਜੀ, ਵਧਣ ਡਿਆ ਜੀ। ਪਿੱਛੇ ਉਤਰਾ ਹੁਣ ਕਹਿਣ ਡਿਆ ਘਟ ਗਿਆ, ਪਰ ਜਿੰਨਾ ਪਾਣੀ ਉਧਰੋਂ ਅੱਗੇ ਆਉਣਾ ਸਾਰਾ ਹੀ ਇਧਰੋਂ ਨਿਕਲੇਗਾ ਤੇ ਅੱਗੇ ਜਿਹੜੇ ਪਿੰਡ ਨੇ ਉਹ ਡੁੱਬਦੇ ਜਾਣਗੇ ਜਿੱਦਾਂ ਜਿੱਦਾਂ ਪਾਣੀ।
ਹੂੰ ਤੇ ਇਹ ਭਾਜੀ ਜਿਹੜਾ ਮੇਨ ਰੋਡ ਹੈ, ਮੇਨ ਹਾਈਵੇ ਹੈ ਇਹ ਇਹ ਕਿਹੜਾ ਕਿਹੜੀ ਹਾਂ, ਕਿਹੜੀ ਕਿਹੜੀ ਚੀਜ਼, ਕਿਹੜੇ ਕਿਹੜੇ ਪਿੰਡਾਂ ਨੂੰ ਟੱਚ ਕਰਦਾ?
ਹਾਂਜੀ ਹਾਂਜੀ, ਮੇਨ ਹਾਈਵੇ ਇਹ ਗੁਰਦਾਸਪੁਰ ਡੇਰਾ ਬਾਬਾ ਨਾਨਕ ਆ ਰੋਡ, ਗੁਰਦਾਸਪੁਰ ਡੇਰਾ ਬਾਬਾ ਨਾਨਕ ਰੋਡ ਹੈ, ਤੇ ਕਲਾਨੌਰ ਤੋਂ ਲੈ ਕੇ ਤੇ ਡੇਰਾ ਬਾਬਾ ਨਾਨਕ ਤੱਕ ਸਾਰੇ ਜਿੰਨੇ ਪੈਲੀਆਂ ਨੇ ਸਭ ਪਾਣੀ ਜੇ ਡੁੱਬ ਕੇ ਫਸਲਾਂ ਖਰਾਬ ਹੋ ਗਈਆਂ ਜੀ।
ਹਾਂ, ਠੀਕ ਹੈ, ਠੀਕ ਹੈ। ਹੂੰ ਹੂੰ ਤੇ ਜਿਹੜੇ ਪਸ਼ੂ ਨੇ ਜਾਂ ਲੋਕ ਨੇ ਉਹ ਵੀ ਛੱਤਾਂ ਤੇ, ਅਸੀਂ ਸੁਣ ਰਹੇ ਸੀਗੇ, ਉਹ ਗੱਲ ਕਰ ਰਹੇ ਸੀਗੇ ਕਿ ਛੱਤਾਂ ਤੇ ਚੜ੍ਹ ਕੇ ਮਦਦ ਦੀ ਗੁਹਾਰ ਜਿਹੜੇ ਲਾਉਂਦੇ ਨਜ਼ਰ ਆ ਰਹੇ ਨੇ।
ਹਾਂਜੀ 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 ਹਾਂਜੀ, ਦੋ ਦਿਨ ਹੋ ਗਏ ਆ ਜੀ, ਜਿਨ੍ਹਾਂ ਨੂੰ ਪਤਾ ਲੱਗਾ ਵੀ ਪਾਣੀ ਪਿੱਛੇ ਵੱਧ ਗਿਆ ਉਹਨਾਂ ਤੇ ਕੁਝ ਕੱਢ ਲੈਣੇ, ਤੇ ਜਿਨ੍ਹਾਂ ਦੇ ਨਹੀਂ ਨਿਕਲੇ ਉਹਨਾਂ ਦੀ ਹੈਲਪ ਕਰਨ ਡੇ ਨੇ ਲੋਕ, ਕੱਢਣ ਡੇ ਨੇ, ਹਾਲੇ ਵੀ ਕੱਢਣ ਡੇ ਨੇ ਜੀ।
ਹੂੰ ਤੇ ਭਾਜੀ ਇਹ ਅਮਨ ਇੱਕ ਵਾਰੀ ਤਸਵੀਰਾਂ ਤੁਸੀਂ ਥੋੜਾ ਜਿਹਾ ਪਿੱਛੇ ਦਿਖਾ ਦਿਓ। ਭਾਜੀ, ਇਹ ਅੱਗੇ ਤੱਕ ਇਹ ਪਾਣੀ ਦਾ ਜਿਹੜਾ ਫਲੋ ਹੈ ਮੇਨ ਹਾਈਵੇ ਦਾ ਵੱਧ ਰਿਹਾ ਹੈ।
ਪਾਣੀ ਜਿਹੜਾ ਇੱਥੋਂ ਲੈ ਕੇ ਤੇਰਾਂ ਚੌਦਾਂ ਕਿਲੋਮੀਟਰ ਹੈ ਡੇਰਾ ਬਾਬਾ ਨਾਨਕ, ਤੇ ਪੰਦਰਾਂ ਸੋਲਾਂ ਕਿਲੋਮੀਟਰ ਗਾੜੀ ਰਮਦਾਸ ਆ।
ਹੂੰ
ਇਹ ਸਾਰੇ ਪਾਣੀ ਦੇ ਘੱਟੋ ਘੱਟ ਅੱਠ ਅੱਠ ਸੱਤ ਸੱਤ ਅੱਠ ਅੱਠ ਫੁੱਟ ਸੜਕ ਤੇ ਪਾਣੀ ਹੈ ਗਾੜੀ।
ਯਾਨੀ ਕਿ ਹੁਣ ਸੜਕ ਤੇ ਪਾਣੀ ਆ ਚੁੱਕਿਆ
ਹਾਂਜੀ, ਸੜਕ ਡੁੱਬੀ ਆ, ਘਰ ਡੁੱਬੇ ਨੇ ਗਾੜੀ, ਪਿੰਡ ਸਾਰੇ ਡੁੱਬੇ ਜੀ।
ਤੇ ਹੁਣ ਅੱਗੇ ਦੀ ਕਨੈਕਟੀਵਿਟੀ ਟੁੱਟ ਚੁੱਕੀ ਹੈ ਫਿਰ ਆਵਾਜਾਈ।
ਹਾਂਜੀ ਹਾਂਜੀ, ਹਾਂ, ਆਵਾਜਾਈ ਸਾਰੀ ਟੁੱਟੀ ਆ। ਆਰਮੀ ਵਾਲੇ ਡੇ ਹੈਲਪ ਕਰਨ, ਉਹ ਗੱਡੀਆਂ ਤੇ ਜਾਂਦੇ ਨੇ, ਜਿੱਥੋਂ ਤੱਕ ਗੱਡੀਆਂ ਜਾਂਦੀਆਂ ਨੇ ਉਹ ਲੈ ਕੇ ਆਉਂਦੇ ਆ ਜਿੰਨੇ ਵੀ ਲੋਕ ਪਿੰਡਾਂ ਦੇ।
ਹੂੰ ਹੂੰ ਤੇ ਕਾਫੀ ਲੋਕ ਪਿੰਡਾਂ ਦੇ ਫਸੇ ਹੋਏ ਨੇ ਤੇ ਉਹਨਾਂ ਨੂੰ ਖਾਣ ਨੂੰ, ਪੀਣ ਨੂੰ, ਸ਼ੈਲਟਰ ਕਿਸ ਤਰ੍ਹਾਂ ਕੀਤਾ ਜਾ ਰਿਹਾ ਹੈ ਮਤਲਬ?
ਹਾਂਜੀ, ਪਿੰਡਾਂ ਦੇ ਲੋਕ ਫਸੇ ਹੋਏ ਆ ਜੀ। ਖਾਣ ਨੂੰ ਜੀ ਜਿੱਦਾਂ ਹੈਲਪ ਕਰਦੇ ਆ, ਬਾਹਰੋਂ ਆਉਂਦੇ ਆ ਖਾਣ ਪੀਣ ਵਾਲੇ ਲੋਕ, ਜਿਹੜੀ ਸੰਸਥਾ ਬਣੀਆਂ ਨੇ ਉਹ ਲੈ ਕੇ ਹੈਲਪ ਕਰਨ ਡੇ ਨੇ, ਜਾਣ ਡੇ ਨੇ ਬੋਟਾਂ ਤੇ ਲੈ ਕੇ ਖਾਣ ਪੀਣ ਵਾਸਤੇ।
ਹੂੰ ਹੂੰ ਭਾਜੀ, ਅਸੀਂ ਦੇਖ ਰਹੇ ਹਾਂ ਕਿ ਪਾਣੀ ਦਾ ਜਿਹੜਾ ਪੱਧਰ ਹੈ ਨਾ ਉਹ ਵੀ ਹਜੇ ਵੀ ਵੱਧ ਰਿਹਾ।
ਹਾਂਜੀ ਭਾਜੀ, ਇਹ ਤੇ ਵਧੇਗਾ ਹੀ ਜੇ ਇਹਦੇ ਪਿੱਛੋਂ ਨਹੀਂ ਛੱਡਿਆ ਉਹਨਾਂ ਨੇ, ਤੇ ਫੇਰ ਇਹ ਗਾਂਹ ਘਟ ਜਾਏਗਾ, ਕੱਲ ਤੱਕ ਘਟਣਾ ਸ਼ੁਰੂ ਸਟਾਰਟ ਹੋਏਗਾ।
ਹੂੰ ਲੇਕਿਨ ਅਜੇ ਤਾਂ ਕਹਿ ਰਹੇ ਕਿ ਹੋਰ ਵੀ ਡੈਮ ਤੋਂ ਪਾਣੀ ਅੱਜ ਦੋ ਵਜੇ ਬਾਅਦ ਕਰੀਬ ਇੱਕ ਲੱਖ ਕਿਊਸਿਕ ਪਾਣੀ ਜਿਹੜਾ ਹੈ
ਅਜੇ ਤੱਕ ਹਾਂ ਜੇ ਉਹ ਛੱਡਣਗੇ ਤੇ ਇਹਦਾ ਹੋਰ ਨੁਕਸਾਨ ਵੱਧ ਹੋ ਸਕਦਾ ਜੀ।
ਹੋਏਗਾ।
ਹਾਂਜੀ, ਇਹ ਨੀਵੀਂ ਜਗ੍ਹਾ ਇੱਧਰ ਤੇ ਬਹੁਤ ਜ਼ਿਆਦਾ ਨੁਕਸਾਨ ਹੋਏਗਾ ਜੀ ਇੱਧਰ।
ਦੇਖੋ ਸਰਬਜੋਤ, ਨੁਕਸਾਨ ਤਾਂ ਹੋ ਵੀ ਰਿਹਾ ਹੈ, ਜੇਕਰ ਹੋਰ ਵੀ ਪਾਣੀ ਜੇਕਰ ਛੱਡਿਆ ਜਾਂਦਾ ਹੈ ਤਾਂ ਨੁਕਸਾਨ ਹੋਰ ਵੀ ਹੋਏਗਾ, ਕਿਉਂਕਿ ਦੇਖੋ ਮੇਨ ਹਾਈਵੇ ਹੈ ਅਸੀਂ ਜਿੱਥੇ ਮੌਜੂਦ ਹਾਂ ਔਰ ਪਿੰਡ ਦੇ ਲੋਕ ਵੀ ਸਾਡੇ ਨਾਲ ਮੌਜੂਦ ਆ, ਜਿਹੜੀ ਜਾਣਕਾਰੀ ਸ਼ੇਅਰ ਕਰ ਰਹੇ ਹੈ ਕਿ ਇਹ ਪੂਰਾ
ਹੂੰ ਜੀ ਮਨੋਜ, ਜੇ ਨੈਸ਼ਨਲ ਹਾਈਵੇ ਤੇ ਇਹ ਤਸਵੀਰਾਂ ਨੇ, ਇੰਨਾ ਇੰਨਾ ਪਾਣੀ ਨੈਸ਼ਨਲ ਹਾਈਵੇ ਤੇ ਆ ਗਿਆ, ਹਾਲਾਂਕਿ ਨੈਸ਼ਨਲ ਹਾਈਵੇ ਉੱਚੀ ਥਾਂ ਤੇ ਹੁੰਦਾ ਹੈ, ਤੇ ਪਿੰਡਾਂ 'ਚ ਕੀ ਕੁਝ ਹਾਲਾਤ ਹੋਣਗੇ ਉਹ ਅੰਦਾਜ਼ਾ ਲਗਾਇਆ ਜਾ ਸਕਦਾ ਹੈ।
ਬਿਲਕੁਲ ਜੀ ਬਿਲਕੁਲ ਦੇਖੋ ਸਰਬਜੋਤ, ਬਿਲਕੁਲ ਤੁਸੀਂ ਤਸਵੀਰਾਂ ਦੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਜੇਕਰ ਮੇਨ ਹਾਈਵੇ ਤੇ ਇਸ ਤਰ੍ਹਾਂ ਦੀ ਤਸਵੀਰਾਂ ਨੇ ਤੇ ਅੰਦਰ ਜਿਹੜੇ ਨੀਵੇਂ ਪਿੰਡ ਨੇ ਉਹਨਾਂ ਦੀ ਤਸਵੀਰਾਂ ਕਿਸ ਤਰ੍ਹਾਂ ਦੀ ਹੋਏਗੀ, ਕਿਉਂਕਿ ਜਿਹੜੇ ਲੋਕ ਫਸੇ ਹੋਏ ਨੇ ਆਪਣੀ ਛੱਤਾਂ ਤੇ ਚੜੇ ਹੋਏ ਨੇ, ਇੱਕ ਇੱਕ ਕਹਿ ਸਕਦੇ ਮੰਜ਼ਿਲ ਤੱਕ ਪਾਣੀ ਪਹੁੰਚ ਚੁੱਕਿਆ ਹੈ, ਲਗਾਤਾਰ ਪਾਣੀ ਦਾ ਪੱਧਰ ਜਿਹੜਾ ਹੈ ਉਹ ਵੀ ਵਧਿਆ ਹੈ, ਤਾਂ ਕਹਿ ਸਕਦੇ ਹਾਂ ਕਿ ਬਹੁਤ ਹੀ ਰਿਸਕੀ ਵੀ ਹੈ, ਨੁਕਸਾਨ ਬਹੁਤ ਜ਼ਿਆਦਾ ਹੋ ਹੋ ਰਿਹਾ ਹੈ ਤੇ ਹੋ ਵੀ ਸਕਦਾ ਹੈ।
ਹੂੰ ਹੂੰ
ਲੇਕਿਨ ਤੁਸੀਂ ਦੇਖੋ ਕਿ ਲਗਾਤਾਰ ਜਿਹੜੇ ਨੇੜੇ ਤੇੜੇ ਦੇ ਪਿੰਡ ਦੇ ਲੋਕ ਨੇ ਉਹਨਾਂ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅਸੀਂ ਭਾਜੀ ਨਾਲ ਰਿਕੁਐਸਟ ਕਰਦੇ, ਭਾਜੀ ਥੋੜਾ ਜਿਹਾ ਸਾਨੂੰ ਅੱਗੇ ਦਾ ਜਿਹੜਾ ਮਾਹੌਲ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕਰ ਦਿਓ। ਤੇ ਤੁਸੀਂ ਜਾ ਰਹੇ ਹੋ ਅੱਗੇ ਸਾਈਡ ਤੇ ਅਮਨ, ਜੇਕਰ ਤੁਸੀਂ ਚੜ ਕੇ ਸਰਬਜੋਤ, ਅਸੀਂ ਕੋਸ਼ਿਸ਼ ਕਰਾਂਗੇ ਕਿ ਸਾਡੇ ਜਿਹੜੇ ਪਿੰਡ ਦੇ ਨਾਲ ਦੇ ਪਿੰਡ ਦੇ ਨੇ ਲਗਾਤਾਰ ਜਿਹੜੀ ਮਦਦ ਕਰ ਰਹੇ ਨੇ ਉਹ ਅੱਗੇ ਤੱਕ ਲੈ ਕੇ ਜਾਣ
ਹੂੰ ਜੀ ਮਨੋਜ, ਤੇ ਲਾਈਵ ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ ਨੈਸ਼ਨਲ ਹਾਈਵੇ Dera Baba Nanak ਦੀ, ਕਿਉਂਕਿ ਨੈਸ਼ਨਲ ਹਾਈਵੇ ਤੇ ਕਈ ਕਈ ਫੁੱਟ ਪਾਣੀ ਇੱਥੇ ਪਹੁੰਚ ਚੁੱਕਿਆ ਹੈ ਤੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕੀ ਕੁਝ ਹਾਲਾਤ ਨੇੜਲੇ ਪਿੰਡਾਂ ਦੇ ਹੋਣਗੇ, ਕਿਉਂਕਿ ਸਤਲੁਜ ਦਰਿਆ, ਰਾਵੀ ਦਰਿਆ ਆਪਣਾ ਪੂਰਾ ਕਹਿਰ ਬਰਪਾ ਰਿਹਾ ਹੈ।
ਅੱਗੇ ਤੱਕ।
ਇਹ ਤਸਵੀਰਾਂ ਅਸੀਂ ਦੇਖੀਆਂ ਵੱਖ-ਵੱਖ ਪਿੰਡਾਂ ਦੀਆਂ, ਕਿਸ ਤਰੀਕੇ ਨਾਲ ਉੱਥੇ ਹਾਲਾਤ ਬਣੇ ਹੋਏ ਨੇ। ਪੂਰੇ ਪਿੰਡਾਂ 'ਚ ਕਈ ਕਈ ਫੁੱਟ ਪਾਣੀ ਉੱਥੇ ਪਹੁੰਚ ਚੁੱਕਿਆ ਹੈ। ਕਈ ਲੋਕ ਆਪਣੇ ਆਸ਼ਿਆਨੇ ਛੱਡਣ ਨੂੰ ਮਜਬੂਰ ਨੇ, ਪਰ ਕਈ ਲੋਕਾਂ ਦੇ ਵੱਲੋਂ ਆਪਣੇ ਪਿੰਡ ਨਹੀਂ ਛੱਡੇ ਗਏ, ਘਰਾਂ ਦੀ ਛੱਤਾਂ ਤੇ ਹੀ ਬੈਠੇ ਹੋਏ ਨੇ ਤੇ ਉੱਥੇ ਉਹਨਾਂ ਨੂੰ ਜੋ ਮਦਦ ਹੈ ਉਹ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ, ਪ੍ਰਸ਼ਾਸਨ ਦੇ ਵੱਲੋਂ ਮੁਹੱਈਆ ਕਰਵਾਈ ਜਾ ਰਹੀ ਹੈ। ਬੋਟਸ ਦੇ ਜ਼ਰੀਏ ਹੀ ਉਹਨਾਂ ਨੂੰ ਜੋ ਖਾਣ ਪੀਣ ਦਾ ਸਮਾਨ ਹੈ ਉਹ ਦਿੱਤਾ ਜਾ ਰਿਹਾ ਹੈ। ਤੇ ਹੁਣੇ ਵੀ ਜੋ ਕੁਝ ਮਜ਼ਦੂਰ ਨੇ ਉਹ ਇੱਥੇ ਕਲਾਨੌਰ ਪਿੰਡ ਹੈ ਫਸੇ ਹੋਏ ਨੇ, ਕਿਉਂਕਿ ਉਸਾਰੀ ਅਧੀਨ ਇਹ ਇਮਾਰਤ ਸੀ, ਕੇਰਲਾ ਜੋ ਸਕੂਲ ਹੈ ਉਸ ਦੀ ਬਿਲਡਿੰਗ ਬਣਾਈ ਜਾ ਰਹੀ ਸੀ, ਜੋ ਅੰਦਰ ਮਜ਼ਦੂਰ ਉਸ ਦੇ ਰਹਿ ਰਹੇ ਸੀ। ਤਕਰੀਬਨ ਚਾਲੀ ਤੋਂ ਪੰਜਾਹ ਮਜ਼ਦੂਰ ਦੱਸੇ ਜਾ ਰਹੇ ਨੇ ਉਹ ਉੱਥੇ ਫਸੇ ਹੋਏ ਨੇ, ਕਿਉਂਕਿ ਉਸ ਉਸਾਰੀ ਅਧੀਨ ਬਿਲਡਿੰਗ ਨੂੰ ਚਾਰ ਚੁਫੇਰੇ ਪਾਣੀ ਨੇ ਘੇਰਾ ਪਾਇਆ ਹੋਇਆ ਹੈ। ਐਨਡੀਆਰਐਫ ਦੇ ਮੁਲਾਜ਼ਮ ਮੌਕੇ ਤੇ ਮੌਜੂਦ ਨੇ, ਕਿਸੇ ਵੀ ਸਮੇਂ ਰੈਸਕਿਊ ਆਪਰੇਸ਼ਨ ਕੀਤਾ ਜਾਏਗਾ, ਕਿਉਂਕਿ ਬੀਤੇ ਕੱਲ ਲਗਾਤਾਰ ਨਿਊਜ਼ ਅਠਾਰਾਂ ਦੇ ਵੱਲੋਂ ਲਾਈਵ ਕਵਰੇਜ ਵਿਖਾਈ ਗਈ ਸੀ ਕਿਸ ਤਰੀਕੇ ਨਾਲ ਜੋ ਬੱਚੇ ਸਟਕ ਹੋ ਗਏ ਸੀ, ਫਸ ਗਏ ਸੀ ਸਕੂਲ ਦੇ ਅੰਦਰ ਦਬੂੜੀ ਚ ਨਵੋਦਿਆ ਸਕੂਲ ਦੇ, ਉਹਨਾਂ ਨੂੰ ਕੱਲ ਦੇਰ ਸ਼ਾਮ ਤੱਕ ਕਿਸ ਤਰੀਕੇ ਨਾਲ ਰੈਸਕਿਊ ਬੀਐਸਐਫ ਦੇ ਵੱਲੋਂ ਕੀਤਾ ਗਿਆ।
ਤੇ ਹੁਣ ਸਰਬਜੋਤ ਤੁਸੀਂ ਤਸਵੀਰਾਂ
ਜੀ ਮਨੋਜ।
ਦੇਖੋ ਤਸਵੀਰਾਂ ਹੁਣ ਤੁਹਾਨੂੰ
ਗੇਟ ਲਾ ਕੇ ਬੰਦੇ ਆ ਜੇ ਭਾਈ, ਉਹ ਕਰ ਦੋ। ਉਹ ਦੋ ਗੇਟ ਤੇ ਬੰਦੇ, ਉਹ ਦੋ ਬੰਦੇ ਬਾਹਰ ਕੇ ਲਾਏ ਉੱਥੇ ਭਾਈ।
ਤੇ ਤਸਵੀਰਾਂ ਤੁਹਾਨੂੰ ਹੁਣ ਅੱਗੇ ਜਾ ਕੇ ਦਿਖਾਉਣ ਦੀ ਕੋਸ਼ਿਸ਼ ਕਰਦੇ ਆਂ ਕਿ ਅੱਗੇ ਦੀ ਤਸਵੀਰਾਂ ਕੀ ਨੇ। ਦੇਖੋ, ਨਿਊਜ਼ ਅਠਾਰਾਂ ਤੇ ਐਕਸਕਲੂਸਿਵ ਤਸਵੀਰਾਂ ਤੁਸੀਂ ਦੇਖੋਗੇ ਕਿ ਕਿਸ ਤਰ੍ਹਾਂ ਦੇ ਹਾਲਾਤ ਅੱਗੇ ਬਣੇ ਹੋਏ ਨੇ ਤੇ ਟਰੈਕਟਰ ਟਰੈਕਟਰ ਟਰਾਲੀ ਦੇ, ਕਿਉਂਕਿ ਇੱਥੇ ਦੇ ਨੇੜੇ ਤੇੜੇ ਦੇ ਜਿਹੜੇ ਪਿੰਡ ਦੇ ਲੋਕ ਨੇ, ਉਹ ਲਗਾਤਾਰ ਮਦਦ ਕਰ ਰਹੇ ਨੇ। ਭਾਜੀ, ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਮੇਨ ਹਾਈਵੇ ਤੇ ਬਹੁਤ ਹੀ ਜ਼ਿਆਦਾ ਰਿਸਕ ਹੈ, ਲੋਕੀ ਫਸੇ ਹੋਏ ਨੇ।
ਹਾਂਜੀ, ਹੁਣ ਸਾਨੂੰ ਵੀ ਪਤਾ ਵਾ ਵੀ ਪੰਜਾਬ ਨੂੰ ਕਿਹੜੇ ਢੰਗ ਦੇ ਨਾਲ ਮਾਰਿਆ ਜਾ ਰਿਹਾ ਪਾਣੀ ਦੇ ਨਾਲ। ਇੱਥੇ ਇੰਟਰਨੈਟ ਦਾ ਦੁਨੀਆ ਵਾ, ਇੱਥੇ ਅਨਪੜ੍ਹ ਬੰਦਾ ਅੱਜ ਦੱਸ ਦੂਗਾ ਵੀ ਕਿੰਨੇ ਦਿਨਾਂ ਨੂੰ ਮੀਂਹ ਪੈਣ ਵਾਲਾ ਵਾ।
ਬਿਲਕੁਲ
ਤੇ ਇਹ ਸਾਰਾ ਦੋਸ਼ ਜਿਹੜਾ ਸਰਕਾਰਾਂ ਦਾ ਵਾ। ਅਠਾਸੀ ਤੋਂ ਬਾਅਦ ਦੇ ਵਿੱਚ ਅੱਜ ਫਿਰ ਪਹਿਲੀ ਵਾਰੀ ਇਦਾਂ ਵਾਪਰਿਆ ਵਾ ਜਿਹੜਾ ਅਸੀਂ ਆਪਣੀ ਹੋਸ਼ ਦੇ ਵਿੱਚ ਵੇਖਣ ਦੇ ਆ।
ਬਿਲਕੁਲ
ਇਹਦਾ ਚਲੋ ਕੁਦਰਤੀ ਆਫਤ ਤੇ ਹੈਗੀ ਆ, ਪਰ ਜੇ ਅਸੀਂ ਕਹਿ ਦਈਏ ਸੱਤਰ ਪਰਸੈਂਟ ਜਿਹੜਾ ਹੈ ਇਹ ਸਰਕਾਰਾਂ ਦੁਆਰਾ ਉਹਨੂੰ ਦੇਣੇ ਆ, ਤੀਹ ਪਰਸੈਂਟ ਇਹ ਕੁਦਰਤੀ ਆਫਤ ਆ ਜਿਹਦੇ ਨਾਲ।
ਭਾਜੀ, ਬੜੀ ਹੈਰਾਨ ਕਰਨੇ ਵਾਲੀ ਫਲੋ ਦੇਖੋ, ਫਲੋ ਬਹੁਤ ਜ਼ਿਆਦਾ ਹੈ।
ਬਿਲਕੁਲ ਜੀ, ਇੱਥੇ ਬੰਦਾ ਤੁਰ ਕੇ ਨਹੀਂ ਲੰਘ ਸਕਦਾ, ਇੰਨਾ ਵਹਾਅ ਵਾ। ਨਹੀਂ, ਵਿੱਚ ਰਹਿਣ ਦੋ ਸੈਂਟਰ ਦੇ।
ਅੱਛਾ,
ਇੰਨਾ ਜ਼ਿਆਦਾ ਵਹਾਅ ਵਾ, ਟਰੈਕਟਰ ਦੇ ਵੀਲ ਨੂੰ ਫੜਿਆ ਪਤਾ ਲੱਗਣ ਡਿਆ, ਸਟੀਅਰਿੰਗ ਵੀਲ ਤੋਂ ਪਤਾ ਲੱਗਣ ਡਿਆ ਵਾ ਵੀ ਬਹੁਤ ਜ਼ਿਆਦਾ ਵਹਾਅ ਵਾ।
ਯਾਨੀ ਕਿ ਬਹੁਤ ਜ਼ਿਆਦਾ ਬਹਾਵ ਹੈ।
ਟਾਇਰ ਜਿਹੜੇ ਆ ਧੱਕੇ ਨਾਲ ਨੂੰ ਖਿੱਚਣ ਡੇ ਆ, ਤੁਰ ਕੇ ਬੰਦਾ ਇਹਦੇ ਵਿੱਚੋਂ ਦੀ ਨਹੀਂ ਲੰਘ ਸਕਦਾ।
ਅੱਛਾ,
ਹੁਣ ਕਿਹੜਾ ਜਿਹੜਾ ਸਿਆਸੀ ਬੰਦਾ ਵਾ ਸਾਡਾ ਇੱਥੇ ਪਹੁੰਚ ਰਿਹਾ ਵਾ?
ਹਾਂ,
ਸਿੱਖਾਂ ਤੋਂ ਇਲਾਵਾ ਮੈਨੂੰ ਕੋਈ ਬੰਦਾ ਦਿਖਾ ਦਿਓ ਜਿਹੜਾ ਸੰਗਤ ਦੀ ਸੇਵਾ ਕਰ ਰਿਹਾ ਵਾ ਤੇ ਜਿਹੜੀਆਂ ਸਰਕਾਰਾਂ ਸਾਡੇ ਕੋਲ ਵੋਟਾਂ ਲੈਣ।
ਇਸ ਘਰ ਦੇ ਵਿੱਚ ਵੀ ਫਸਿਆ ਹੋਇਆ ਕੋਈ?
ਨਹੀਂ, ਅੱਗੇ ਗੇਟ 'ਚ ਉੱਥੇ ਆਖਿਆ ਉਹਨਾਂ ਨੇ ਮੈਨੂੰ।
ਅੱਛਾ, ਕਿਉਂਕਿ ਇਹ ਪੂਰਾ ਪਾਣੀ ਪਾਣੀ ਘਰਾਂ ਦੇ ਵਿੱਚ ਵੀ ਵੜਿਆ ਹੋਇਆ ਭਾਜੀ।
ਮੈਂ ਕਹਿੰਦਾ ਵਾਂ ਜੀ, ਘਰ ਜਿਹੜੇ ਆ ਕਈ ਡੁੱਬ ਹੀ ਗਏ ਆ, ਛੱਤਾਂ ਵੀ ਡੁੱਬ ਗਈਆਂ ਨੇ।
ਹਾਂ,
ਸਾਡੇ ਜਿਹੜੇ ਰਿਸ਼ਤੇਦਾਰ ਨੇ ਫੋਨ ਕਰਕੇ ਦੱਸ ਰਹੇ ਨੇ।
ਇਹ ਦੇਖੋ ਤਸਵੀਰਾਂ ਬੜੀ ਹੈਰਾਨ ਕਰ ਦੇਣੇ ਵਾਲੀ ਕਿ ਸਾਰੀ ਟੋਟਲੀ ਚੀਜ਼ਾਂ ਜਿਹੜੀਆਂ ਉਹ ਡੁੱਬ ਚੁੱਕੀਆਂ।
ਹੁਣ ਜਿਹੜੇ ਕਹਿੰਦੇ ਸੀ ਜੀ ਕੁੱਕੜ ਮਰਿਆ ਵੀ ਦਵਾਂਗੇ, ਇਹ ਦੇ ਸਕਦੇ ਆ?
ਹਾਂ ਹਾਂ
ਜਿਹੜੇ ਕੁੱਕੜ ਮਰੇ ਦੇ ਕਰਦੇ ਨੇ, ਸਾਡੀਆਂ ਸਰਕਾਰਾਂ ਕਹਿੰਦੀਆਂ ਜੇ ਕੁੱਕੜ ਵੀ ਕਿਸੇ ਦਾ ਮਰ ਜੂਗਾ ਤੇ ਅਸੀਂ ਦਵਾਂਗੇ, ਇਹ ਨਹੀਂ ਦੇ ਸਕਦੇ। ਇਹ ਫੋਕੇ ਵਾਅਦੇ ਜੇ ਤੁਹਾਡੇ ਨਾਲ, ਇਹ ਆਪ ਹੀ ਨਜਿੱਠਣਾ ਪੈਣਾ। ਜੋ ਸਾਡੇ ਤੇ ਪਾਣੀ ਦੀ ਮਾਰ ਵੱਜਣ ਡਈ ਆ, ਸਾਨੂੰ ਦਸ ਸਾਲ ਪਿੱਛੇ ਧੱਕਦਾ ਵਾ, ਦਸ ਸਾਲ ਸਾਨੂੰ ਪਿੱਛੇ ਧੱਕਦਾ।
ਬਿਲਕੁਲ, ਬਹੁਤ ਜ਼ਿਆਦਾ ਨੁਕਸਾਨ ਹੈ ਭਾਜੀ।
ਜਿਨ੍ਹਾਂ ਪੈਲੀਆਂ ਰੈਂਟ ਤੇ ਲੈ ਲੈ ਕੇ ਖੇਤੀ ਕਰ ਰਹੇ ਨੇ, ਜਿਹੜੇ ਸਾਡੇ ਇੰਡੀਆ ਦੇ ਵਿੱਚ ਰਹਿੰਦੇ ਭਰਾ, ਪੰਜਾਬ ਦੇ ਵਿੱਚ ਇੱਥੇ ਬਹੁਤ ਤੰਗੀ ਆਈ ਹੋਈ ਆ।
ਬਿਲਕੁਲ, ਹੂੰ
ਹੁਣ ਲੋਕੀ ਰੋਟੀ ਖਾਣੋਂ ਆਤਰ ਬੈਠੇ, ਅਸੀਂ ਤੇ ਡੀਜ਼ਲ ਲੈ ਕੇ ਜਾ ਰਹੇ ਆ। ਸੰਗਤ ਜਿਹੜੀ ਆ ਬਹੁਤ ਇੱਥੇ ਬ੍ਰੈਡ ਦੀ ਸੇਵਾ ਕਰ ਰਹੇ ਆ। ਬਾਬੇ ਨਾਨਕ ਦਾ ਜਿਹੜਾ ਫਲਸਫਾ ਵਾ, ਫੇਰ ਪਤਾ ਲੱਗ ਗਿਆ ਵਾ ਵੀ ਕੌਣ ਬਚਾਉਣ ਆਉਂਦਾ ਵਾ।
ਬਿਲਕੁਲ,
ਜੇ ਅਸੀਂ ਲੋਕਾਂ ਨੂੰ ਪੂਰੀ ਦੁਨੀਆ 'ਚ ਜਾ ਕੇ ਬਚਾ ਸਕਦੇ ਹਾਂ, ਆਪਣੇ ਬੰਦੇ ਵੀ ਬਚਾ ਲਾਂਗੇ। ਪਰ ਸਰਕਾਰਾਂ ਇਹ ਗੱਲ ਵੇਖ ਲੈਣ ਵੀ ਤੁਸੀਂ ਫਾਹ ਕਿੰਨਾ ਨਾ ਪਾਈ ਬੈਠੇ ਜੇ, ਤੁਸੀਂ ਜਾਣ ਜਾਣ ਕੇ ਸਾਡੇ ਨਾਲ ਛੇੜਖਾਨੀਆਂ ਕਰਦੇ ਜੇ। ਜਿਹੜਾ ਪਿੱਛੋਂ ਪਾਣੀ ਛੱਡਿਆ ਗਿਆ ਨਾ, ਇਹਨਾਂ ਨੂੰ ਨਹੀਂ ਪਤਾ ਵੀ ਪਹਿਲੋਂ ਅਸੀਂ ਪਾਣੀ ਰਿਲੀਜ਼ ਕਰ ਦਈਏ।
ਔਰ ਪਾਣੀ ਦਾ ਬਹਾਵ ਵੀ ਬਹੁਤ ਜ਼ਿਆਦਾ ਹੈ, ਨੁਕਸਾਨ ਬਹੁਤ ਜ਼ਿਆਦਾ।
ਮਨੋਜ, ਡਰਾਉਣ ਵਾਲੀਆਂ ਇਹ ਤਸਵੀਰਾਂ ਨੇ, ਕਈ ਕਈ ਫੁੱਟ ਪਾਣੀ ਤਸਵੀਰਾਂ 'ਚ ਦੇਖਿਆ ਜਾ ਸਕਦਾ ਹੈ।
ਵੀ ਤੁਸੀਂ ਅਗਲੇ ਪਾਸੇ ਜਾ ਕੇ ਘੋਨੇਵਾਲਾ ਲਾਗੇ ਜਾ ਕੇ ਵੇਖੋ ਵੀ ਉੱਥੇ
ਦਰਖਤ ਡੁੱਬੇ ਹੋਏ ਨਜ਼ਰ ਆ ਰਹੇ ਨੇ, ਫਲੋ ਬਹੁਤ ਜ਼ਿਆਦਾ ਹੈ, ਇੰਟੈਂਸਿਟੀ ਪਾਣੀ ਦੀ ਬਹੁਤ ਜ਼ਿਆਦਾ ਹੈ।
ਭਗਵੰਤ ਮਾਨ ਨੇ ਹੁਣ
ਜੋ ਰਿਹਾਇਸ਼ੀ ਘਰ ਨਜ਼ਰ ਆ ਰਹੇ ਨੇ, ਉਹਨਾਂ ਦੀਆਂ ਛੱਤਾਂ ਤੱਕ ਕਈ ਕਈ ਫੁੱਟ ਪਾਣੀ ਪਹੁੰਚਿਆ ਹੋਇਆ ਹੈ।
ਮੈਂ ਕਹਿੰਦਾ ਆਪਣਾ ਜਹਾਜ਼ ਦੇ ਦੋ, ਬੰਦੇ ਕੱਢ ਕੇ ਲੈ ਆਓ। ਇੱਕ ਜਹਾਜ਼ ਕਿੰਨੇ ਕੁ ਬੰਦੇ ਕੱਢ ਲੂਗਾ?
ਜੇ ਦੁਪਹਿਰ ਨੂੰ ਪੌਂਗ ਡੈਮ ਤੋਂ ਇੱਕ ਲੱਖ ਦਸ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾਂਦਾ ਹੈ ਤੇ ਸਥਿਤੀ ਹੋਰ ਵੀ ਜ਼ਿਆਦਾ ਚਿੰਤਾਜਨਕ ਹੋ ਸਕਦੀ ਹੈ।
ਐਡੀ ਤਕੜੀ ਸਾਡੇ ਸਾਡੀ ਨੇਵੀ ਆ, ਬਚਾਉਣ ਦਾ ਕੋਈ ਬੰਦਾ ਨਹੀਂ ਜੇ ਪਹੁੰਚਿਆ ਇੱਥੇ। ਜੇ ਕੋਈ ਪਹੁੰਚਿਆ, ਦੋ ਤਿੰਨ ਐਨਡੀਆਰਐਫ ਵਾਲੇ ਦੀਆਂ ਗੱਡੀਆਂ ਆਈਆਂ, ਹੋਰ ਇਹ ਤੋਂ ਇਲਾਵਾ ਦੱਸੋ ਕੋਈ ਇੱਥੇ ਆਇਆ ਤੇ।
ਬੜੀ ਹੈਰਾਨ ਕਰ ਦੇਣੇ ਵਾਲੀ ਗੱਲ ਹੈ ਕਿ ਇਸ ਵੇਲੇ ਗੁਰਦਾਸਪੁਰ ਇਹ ਮੇਨ ਹਾਈਵੇ ਹੈ ਸਰਬਜੋਤ, ਜੇਕਰ ਤੁਸੀਂ ਬਿਲਕੁਲ ਨੇੜੇ ਤੇੜੇ ਆਸੇ ਪਾਸੇ ਸਾਰੀ ਚੀਜ਼ਾਂ ਦੇਖੋ ਕਿ ਬੜਾ
ਹੂੰ।
ਸਾਡਾ ਹੀ ਹੈ,
ਕਿਸ ਤਰ੍ਹਾਂ ਦੇ ਹਾਲਾਤ ਜਿਹੜੇ ਨੇ।
ਸਾਡਾ ਹੀ ਹੈ।
ਗੱਲ ਸਰ, ਪਾਣੀ ਇੰਨਾ ਨਹੀਂ ਹੈਗਾ, ਆ ਜਾਣਾ ਪਾਣੀ ਆ।
ਪਾਣੀ ਬਹੁਤ ਜ਼ਿਆਦਾ ਹੈ।
ਹਾਂ, ਪਾਣੀ ਬਹੁਤ ਜ਼ਿਆਦਾ ਵਾ।
ਕਿੰਨਾ ਕਿੰਨਾ ਪਾਣੀ ਹੈ?
ਇਹਨਾਂ ਨਾ ਕੇ ਆਏ, ਨਾ ਸੌਦਾ ਨਾ ਕੱਖ ਆ, ਸੌਦਾ ਲੈਣ ਆਏ ਆ, ਇੱਧਰ ਚੱਲੇ ਆ ਅਸੀਂ ਹੁਣ ਕਲਾਨੌਰ।
ਕਿੰਨੇ ਲੋਕ ਫਸੇ ਹੋਏ ਨੇ?
ਲੋਕ ਬਹੁਤ ਫਸੇ ਹੋਏ ਨੇ ਸਾਰੇ, ਘੱਟ ਤੋਂ ਘੱਟ ਚਾਲੀ ਪੰਜਾਹ ਜਾਣੇ ਖਲੋਤੇ ਹੋਏ ਨੇ ਉੱਥੇ।
ਕਿੱਥੇ, ਕਿਹੜੇ ਪਿੰਡ?
ਆਹ ਉੱਥੇ ਪਿੰਡ ਤੋਂ ਆਉਂਦੇ ਨੇ ਸਿੱਧੇ ਇੱਧਰ ਨੂੰ।
ਅੱਛਾ, ਕਿੰਨਾ ਟਾਈਮ ਤੋਂ, ਰਾਤ ਤੋਂ ਹੀ ਫਸੇ ਹੋਏ ਨੇ ਸਵੇਰ ਤੇ ਖਾਣਾ ਪੀਣਾ ਫਿਰ ਕਿੱਦਾਂ ਕਰ ਰਹੇ ਹੋ?
ਹਾਂਜੀ ਹਾਂਜੀ, ਰਾਤ ਦੇ ਰਾਤ ਦੇ। ਖਾਣਾ ਪੀਣਾ ਏਦਾਂ ਹੀ ਚੱਲਣ ਡਿਆ ਕੰਮ।
ਏਦਾਂ ਹੀ ਚੱਲ ਰਿਹਾ।
ਹਾਂਜੀ।
ਤੇ ਸਰਬਜੋਤ ਦੇਖੋ, ਲੋਕੀ ਕਾਫੀ ਫਸੇ ਹੋਏ ਨੇ ਤੇ ਇਹ ਤਸਵੀਰਾਂ ਤੁਹਾਨੂੰ ਦੁਬਾਰਾ ਤੋਂ ਤਸਵੀਰਾਂ ਤੁਸੀਂ ਦੇਖੋ ਕਿ ਹਾਲਾਤ ਕੀ ਨੇ, ਕਿ ਨੇੜੇ ਤੇੜੇ ਜਿੰਨੇ ਵੀ ਜਿਹੜਾ ਅਸੀਂ ਕਹਿ ਸਕਦੇ ਹਾਂ ਕਿ ਹਾਲਾਤ ਕੀ ਨੇ।